ਕਬੀਰ ਸਾਹਿਬ ਜੀ ਤੁਰੇ ਜਾ ਰਹੇ ਆ, ਜਾਂਦਿਆਂ ਜਾਂਦਿਆਂ ਇੱਕ ਮਕਾਨ ਦੇ ਉੱਪਰ, ਕੋਠੇ ਦੇ ਉੱਪਰ ਨਿਗਾਹ ਪਈ, ਇੱਕ ਮਾਂ ਆਪਣੇ ਢਾਈ ਤਿੰਨ ਕੁ ਸਾਲ ਦੇ ਬੱਚੇ ਦੇ ਨਾਲ ਖੇਡਦੀ ਪਈ ਆ। ਢਾਈ ਤਿੰਨ ਕੁ ਸਾਲ ਦਾ ਬੱਚਾ ਹੈ, ਉਹਦੇ ਹੱਥ ਦੇ ਵਿੱਚ ਇੱਕ ਗੇਂਦ ਹੈ, ਲੀਰਾਂ ਦੀ ਬਣਾਈ ਹੋਈ, ਕੱਪੜਿਆਂ ਦੀ ਬਣਾਈ ਹੋਈ। ਜਿੱਦਾਂ ਅੱਜ ਕੱਲ੍ਹ ਤੇ ਸਮਾਂ ਬੜਾ ਅੱਗੇ ਲੰਘ ਗਿਆ, ਪੰਜਾਹ ਸੱਠ ਸਾਲ ਪਹਿਲਾਂ ਪਾਟੀਆਂ ਪੁਰਾਣੀਆਂ ਲੀਰਾਂ ਦੀ ਗੇਂਦ ਬਣਾ ਕੇ ਬੱਚੇ ਖੇਡਦੇ ਸਨ। ਖੇਡਦਾ ਮਾਂ ਦੇ ਨਾਲ, ਮਾਂ ਬੜਾ ਲਾਡ ਲੜਾਉਂਦੀ ਹੈ ਉਹਨੂੰ, ਉਹਦਾ ਮੱਥਾ ਚੁੰਮਦੀ ਹੈ, ਉਹਦਾ ਮੁਖ ਚੁੰਮਦੀ ਹੈ, ਗੋਦੀ ਦੇ ਵਿੱਚ ਲੈਂਦੀ ਹੈ, ਹਰ ਇੱਕ ਤਰ੍ਹਾਂ ਦਾ ਲਾਡ ਮਾਂ ਲਡਾਉਂਦੀ ਹੈ। ਕੁਝ ਸਮਾਂ ਕਬੀਰ ਸਾਹਿਬ ਜੀ ਉਹਨੂੰ ਖੜ ਕੇ ਵੇਖਦੇ ਰਹੇ ਕਿ ਕੈਸਾ ਆਨੰਦ ਦਾ ਸਮਾਂ ਹੈ, ਕਿਉਂਕਿ ਇਨਸਾਨ ਵਾਸਤੇ ਸਭ ਤੋਂ ਆਨੰਦਦਾਇਕ ਔਲਾਦ ਹੀ ਹੈ ਨਾ। ਜਦ ਔਲਾਦ ਆਪਣੀ ਗੋਦੀ ਦੇ ਵਿੱਚ ਹੁੰਦੀ ਹੈ ਤੇ ਬੰਦਾ ਦੁਨੀਆ ਦੇ ਸਾਰੇ ਦੁੱਖ ਭੁੱਲ ਜਾਂਦਾ ਹੈ, ਗਮ ਭੁੱਲ ਜਾਂਦਾ ਹੈ, ਚਿੰਤਾਵਾਂ ਭੁੱਲ ਜਾਂਦਾ ਹੈ, ਕਿਉਂਕਿ ਉਹਦਾ ਮੋਹ ਜੁੜਿਆ ਹੁੰਦਾ, ਉਹਦਾ ਪਿਆਰ ਜੁੜਿਆ ਹੁੰਦਾ, ਉਹਦੇ ਅੰਦਰ ਦੀ ਤਾਰ ਜੁੜੀ ਹੁੰਦੀ ਹੈ। ਤੇ ਜਿੱਥੇ ਸਾਡਾ ਮਨ ਜੁੜ ਜਾਵੇ ਨਾ, ਉੱਥੇ ਅਸੀਂ ਦੁਨੀਆ ਭੁੱਲ ਜਾਂਦੇ ਹਾਂ। ਜਿਹਦਾ ਮਨ ਪਰਮੇਸ਼ਰ ਨਾਲ ਜੁੜਿਆ, ਉਹਦੇ ਵਾਸਤੇ ਰੰਬੀਆਂ ਕੋਈ ਮਾਇਨੇ ਨਹੀਂ ਰੱਖਦੀਆਂ ਸੀ। ਜਿਹਦਾ ਮਨ ਜੁੜ ਗਿਆ ਉਹ ਚਰਖੜੀਆਂ ਤੇ ਵੀ ਚੜ੍ਹ ਗਈ। ਜਿਹਦਾ ਮਨ ਪਰਮਾਤਮਾ ਨਾਲ ਜੁੜ ਗਿਆ ਉਹ ਤੱਤੀਆਂ ਤਵੀਆਂ ਤੇ ਵੀ ਬੈਠ ਗਈ। ਗੱਲ ਸਾਰੀ ਮਨ ਦੀ ਹੈ। ਜਿਹਦਾ ਮਨ ਹੁਣ ਉਸ ਮਾਂ ਦਾ ਮਨ ਜੁੜਿਆ ਸੀ ਆਪਣੇ ਪੁੱਤਰ ਦੇ ਨਾਲ, ਪੁੱਤਰ ਨੂੰ ਵੇਖ ਕੇ ਜਿਉਂਦੀ ਸੀ, ਖੇਡਦੀ ਹੈ, ਹੱਸਦੀ ਹੈ, ਲਾਡ ਲਡਾਉਂਦੀ ਹੈ। ਕੁਝ ਸਮੇਂ ਬਾਅਦ ਕੀ ਹੋਇਆ, ਜਦ ਉਸ ਮਾਂ ਨੇ ਦੁੱਧ ਰਿੜਕਣਾ ਸੀ ਤੇ ਉਹ ਬੱਚਾ ਖੇਡਣੋਂ ਨਾ ਹਟਿਆ, ਸੋਚਿਆ ਕਿ ਇਹਨੂੰ ਕੁਝ ਰੁਝਾਨ ਦੇ ਵਿੱਚ ਲਾ ਦੇਵਾਂ। ਜਿਹੜੀ ਗੇਂਦ ਦੇ ਨਾਲ ਖੇਡਦਾ ਸੀ ਉਹ ਗੇਂਦ ਚੁੱਕ ਕੇ ਕੋਠੇ ਤੋਂ ਹੇਠਾਂ ਸੁੱਟ ਦਿੱਤੀ। ਹੇਠਾਂ ਸੁੱਟੀ ਲੱਕੜ ਦੀ ਪੌੜੀ ਸੀ। ਜਦ ਉਹ ਬੱਚਾ ਢਾਈ ਤਿੰਨ ਕੁ ਸਾਲ ਦਾ ਉਸ ਗੇਂਦ ਨੂੰ ਚੁੱਕਣ ਵਾਸਤੇ ਉਸ ਪੌੜੀ ਤੋਂ ਹੇਠਾਂ ਉਤਰਦਾ ਨਾ, ਹੇਠਾਂ ਉਤਰਦਿਆਂ ਟੰਬੇ ਤੋਂ ਪੈਰ ਤਿਲਕਿਆ, ਹੇਠਾਂ ਡਿੱਗਿਆ, ਡਿੱਗਦਿਆਂ ਸਾਰ ਜ਼ਮੀਨ ਤੇ ਵੱਜਾ, ਸੱਟ ਜ਼ਿਆਦਾ ਲੱਗ ਗਈ। ਜ਼ਿਆਦਾ ਸੱਟ ਲੱਗਣ ਕਰਕੇ ਉੱਥੇ ਥਾਂ ਤੇ ਹੀ ਮੌਤ ਹੋ ਗਈ। ਹੁਣ ਉਮਰ ਤੇ ਢਾਈ ਤਿੰਨ ਕੁ ਸਾਲ ਦੀ ਹੈ, ਵੇਖੀਏ ਤੇ ਇਹ ਮੌਤ ਦੀ ਉਮਰ ਆਪਣੇ ਮੁਤਾਬਕ ਇਹ ਮੌਤ ਦੀ ਉਮਰ ਨਹੀਂ ਆ। ਵੈਸੇ ਆਪਣੇ ਮੁਤਾਬਕ ਤੇ ਕੋਈ ਵੀ ਉਮਰ ਮੌਤ ਦੀ ਨਹੀਂ, ਭਾਵੇਂ ਸਾਡਾ ਅੱਸੀ ਨੱਬੇ ਸਾਲ ਦਾ ਬਜ਼ੁਰਗ ਹੋਵੇ, ਪਰ ਸਾਡੀ ਇਹ ਫਿਰ ਵੀ ਇੱਛਾ ਨਹੀਂ ਹੁੰਦੀ ਕਿ ਇਹ ਘਰ ਦੇ ਵਿੱਚੋਂ ਚਲਿਆ ਜਾਵੇ, ਕਿਉਂਕਿ ਸਾਡਾ ਮੋਹ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਜੇ ਸੌ ਵਰਿਆਂ ਜੀਵਨਾ ਭੀ ਤਨ ਹੋਸੀ ਖੇਹ।
ਹੇ।
ਅਸੀਂ ਜਾਣ ਵਾਸਤੇ ਆਗਿਆ ਨਹੀਂ ਦੇ ਸਕਦੇ ਕਿਉਂਕਿ ਸਾਡਾ ਦਿਲੀ ਪਿਆਰ ਜੁੜਿਆ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੀ ਨਿਗਾਹ ਵਿੱਚ ਕੋਈ ਮੌਤ ਦਾ ਉਮਰ ਨਹੀਂ, ਕੋਈ ਮੌਤ ਦਾ ਟਾਈਮ ਨਹੀਂ।
ਸਾਹਾ ਗਣੈ ਨ ਕਰੈ ਵਿਚਾਰ।
ਚਾਰ।
ਉਹ ਪਰਮਾਤਮਾ ਸਾਹਾ ਨਹੀਂ ਵੇਖਦਾ, ਨਾ ਉਹ ਇਸ ਤੇ ਵਿਚਾਰ ਕਰਦਾ ਹੈ। ਜੋ ਸਮਾਂ ਨਿਰਧਾਰਤ ਹੋ ਗਿਆ, ਕਿਉਂਕਿ ਮਨੁੱਖ ਮੌਤ ਦਾ ਸਮਾਂ ਨਿਸ਼ਚਿਤ ਕਰਕੇ ਫਿਰ ਸੰਸਾਰ ਦੇ ਵਿੱਚ ਆਉਂਦਾ ਹੈ। ਸਤਿਗੁਰੂ ਕਹਿੰਦੇ ਮਰਨ ਲਿਖਾਏ ਮੰਡਲ ਮੈਂ ਆਏ।
ਆਏ।
ਜਦ ਉਹ ਢਾਈ ਤਿੰਨ ਕੁ ਸਾਲ ਦੇ ਬੱਚੇ ਦੀ ਮੌਤ ਹੋਈ ਨਾ, ਕਬੀਰ ਸਾਹਿਬ ਵੇਖ ਰਹੇ ਆ ਸਾਰਾ ਹਾਲ। ਉਹ ਉਹ ਸਮੇਂ ਨੂੰ ਕਬੀਰ ਸਾਹਿਬ ਜੀ ਨੇ ਆਪਣੇ ਸ਼ਬਦਾਂ ਦੇ ਵਿੱਚ, ਗੁਰਬਾਣੀ ਦੇ ਵਿੱਚ ਦਰਜ ਕੀਤਾ, ਜਨਨੀ ਜਾਨਤ ਸੁਤ ਵੱਡਾ ਹੋਤ ਹੈ।
ਹੋਤ ਹੈ।
ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਅਸੀਂ ਸੋਚਦੇ ਹਾਂ ਸਾਡੀ ਉਮਰ ਵੱਡੀ ਹੋ ਰਹੀ ਹੈ, ਅੱਜ ਮੈਂ ਪੰਜਾਹ ਸਾਲ ਦਾ ਹੋ ਗਿਆ ਜੀ, ਅੱਜ ਮੇਰਾ ਜਨਮ ਦਿਨ ਹੈ, ਮੇਰੀ ਸੱਤਰ ਸਾਲ ਦੀ ਉਮਰ ਹੋ ਗਈ। ਪਰ ਸੱਚੇ ਪਾਤਸ਼ਾਹ ਕਹਿੰਦੇ ਇਹ ਤੇ ਸੋਚ ਪਿੱਛੇ ਕਿੰਨੀ ਰਹਿ ਗਈ, ਬਾਕੀ ਕਿੰਨੀ ਰਹੀ ਹੈ। ਕਬੀਰ ਸਾਹਿਬ ਜੀ ਕਹਿੰਦੇ ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਕਦੋਂ ਮਰਨਾ, ਕਦ ਅੰਤਮ ਸਮਾਂ ਆ ਜਾਣਾ, ਕਦ ਕਿਸ ਮੋੜ ਤੇ ਜਾ ਕੇ ਤੇਰੀ ਗੱਡੀ ਕਿਸੇ ਚੀਜ਼ ਦੇ ਨਾਲ ਟਕਰਾ ਜਾਣੀ ਹੈ, ਤੇਰਾ ਮੋਟਰਸਾਈਕਲ ਟਕਰਾ ਜਾਣਾ ਹੈ, ਬਿਧ ਬਣਨੀ ਹੈ, ਕਦ ਅੰਤਮ ਸਾਹ ਪੂਰੇ ਹੋ ਜਾਣਗੇ ਕੋਈ ਪਤਾ ਨਹੀਂ।
ਮਰਨਾ ਹੋਏ।
ਕਬੀਰ ਸਾਹਿਬ ਜੀ ਕਹਿੰਦੇ ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਔਧ ਕਟਤ ਹੈ, ਮੋਰ ਮੋਰ ਕਰ ਅਧਕ ਲਾਡ ਧਰ ਪੇਖਤ ਹੀ ਜਮ ਰਾਉ ਹਸੈ।
ਹੋਤ ਹੈ। ਜਮਰਾਉ ਹੱਸੈ।
ਸ਼ਬਦਾਂ ਵੱਲ ਧਿਆਨ ਦੇਣਾ। ਕਬੀਰ ਸਾਹਿਬ ਜੀ ਕਹਿੰਦੇ ਭਾਈ ਸੱਜਣਾ, ਜਿਹੜੀ ਮਾਂ ਸਿਰਫ ਦੋ ਮਿੰਟ ਪਹਿਲਾਂ, ਇੱਕ ਮਿੰਟ ਪਹਿਲਾਂ ਉਸ ਪੁੱਤਰ ਨੂੰ ਗੋਦੀ ਵਿੱਚ ਲਾਡ ਲਡਾ ਰਹੀ ਸੀ, ਉਹਦਾ ਮੱਥਾ ਚੁੰਮ ਰਹੀ ਸੀ, ਸੋਚਦੀ ਹੋਣੀ ਆ ਮਨ ਦੇ ਵਿੱਚ ਇਹ ਵੱਡਾ ਹੋਵੇਗਾ, ਇਹਦਾ ਵਿਆਹ ਕਰਾਂਗੀ, ਇਹਨੂੰ ਪੜ੍ਹਾਵਾਂਗੀ ਲਿਖਾਵਾਂਗੀ, ਮੇਰੇ ਬੁਢੇਪੇ ਦਾ ਆਸਰਾ ਹੋਵੇਗਾ। ਕਹਿੰਦੇ ਉਸ ਮਾਂ ਦੀਆਂ ਪਿਆਰ ਦੀਆਂ ਗੱਲਾਂ ਹੁਣ ਧਾਹਾਂ ਦੇ ਵਿੱਚ ਬਦਲ ਗਈਆਂ। ਆਖੋ ਸਤਨਾਮ।
ਵਾਹਿਗੁਰੂ ਜੀ।
ਹੁਣ ਉਹ ਭੱਜੀ ਆਪਣੀ ਪੁੱਤਰ ਨੂੰ ਗੋਦ ਦੇ ਵਿੱਚ ਲੈ ਕੇ ਰੋਂਦੀ ਹੈ, ਦੁਹੱਤੜੇ ਮਾਰ ਕੇ, ਧਾਹਾਂ ਮਾਰ ਕੇ। ਕਿਉਂ? ਕਿਉਂਕਿ ਇਕਲੌਤਾ ਸੀ। ਕਬੀਰ ਸਾਹਿਬ ਜੀ ਕਹਿੰਦੇ ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਔਧ ਘਟਤ ਹੈ। ਕਹਿੰਦੇ ਮਾਂ ਪਿਆਰ ਦੇ ਵਿੱਚ ਬੰਨੀ ਹੋਈ, ਉਹਨੂੰ ਇਹ ਨਹੀਂ ਸੀ ਚੇਤਾ ਕਿ ਇਹਦੇ ਸਿਰ ਦੇ ਉੱਪਰ ਤੇ ਕਾਲ ਕੂਕਦਾ ਪਿਆ ਹੈ। ਪੇਖਤ ਹੀ ਜਮ ਰਾਉ ਹੱਸੈ, ਜਮ ਰਾਜਾ ਇਹਦੇ ਸਿਰ ਦੇ ਉੱਪਰ ਖੜਾ ਹੱਸਦਾ ਕਿ ਮਾਂ ਜਿਹੜੇ ਪੁੱਤਰ ਨੂੰ ਲਾਡ ਲਡਾਉਂਦੀ ਪਈ ਐ, ਕੁਝ ਘੜੀਆਂ ਦਾ ਮਹਿਮਾਨ ਹੈ, ਤੇਰੇ ਕੋਲ ਕੁਝ ਘੜੀਆਂ ਬਾਅਦ ਇਹਨੇ ਮੇਰੀ ਖੁਰਾਕ ਬਣ ਜਾਣਾ ਹੈ, ਇਹਨੂੰ ਮੈਂ ਲੈ ਜਾਣਾ ਇਸ ਦੁਨੀਆ ਤੋਂ। ਕਬੀਰ ਸਾਹਿਬ ਜੀ ਕਹਿੰਦੇ ਭਾਈ ਸੱਜਣਾ, ਬਸ ਇੰਨਾ ਕੁ ਭਰਵਾਸਾ ਤੇਰੀ ਜ਼ਿੰਦਗੀ ਦਾ, ਲੰਬੀਆਂ ਆਸਾਂ ਬੰਨ੍ਹ ਕੇ ਬੈਠਾ, ਹਜ਼ਾਰਾਂ ਜੋੜ ਲਏ, ਲੱਖਾਂ ਜੋੜ ਲਏ, ਕਰੋੜਾਂ ਜੋੜ ਲਏ, ਵੱਡੇ ਵੱਡੇ ਮਹਿਲ ਖੜੇ ਕਰ ਲਏ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਂਤ ਕਮੀਨੀ ਓਛਾ ਜਨਮ ਹਮਾਰਾ, ਤੁਮ ਸ਼ਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ
ਚਮਾਰਾ।
ਕੀ ਕਰੇਗਾ ਏਡੀਆਂ ਏਡੀਆਂ ਮਹਿਲ ਮਾੜੀਆਂ ਬਣਾ ਕੇ? ਸੱਚੇ ਪਾਤਸ਼ਾਹ ਕਹਿੰਦੇ ਜੀਵਨ ਮਿਲਿਆ, ਜ਼ਿੰਦਗੀ ਮਿਲੀ ਹੈ, ਬੜੀ ਕੀਮਤੀ ਹੈ, ਬੜਾ ਅਨਮੋਲ ਖਜ਼ਾਨਾ ਪਾਤਸ਼ਾਹ ਨੇ ਤੈਨੂੰ ਬਖਸ਼ਿਸ਼ ਕੀਤਾ ਹੈ। ਐਵੇਂ ਨਾ ਗੁਜ਼ਾਰ, ਐਵੇਂ ਨਾ ਗੁਜ਼ਾਰ ਲਈ, ਐਵੇਂ ਨਾ ਗਵਾ ਲਈ। ਕਬੀਰ ਸਾਹਿਬ ਜੀ ਕਹਿੰਦੇ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਜਿਉ ਬਨ ਫਲ ਪਾਕੇ ਭੋਇ ਗਿਰ ਹੈ, ਬਹੁਰ ਨਾ
ਵਾਰ, ਲਾਗੈ ਡਾਰ।